ਸਪੈਸ਼ਲ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਐਮਐਲਏ ਗਨੀਵ ਕੌਰ ਮਜੀਠੀਆ ਵੀ ਪਹੁੰਚੇ ਨੇ ਖਾਸ ਤੌਰ ਤੇ ਸਾਡੇ ਨਾਲ ਨੇ। ਮਜੀਠੀਆ ਜੀ, ਸਭ ਤੋਂ ਪਹਿਲਾਂ ਇੰਪੋਰਟੈਂਟ ਗੱਲ, ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਉਹਦੇ ਲਈ ਪੰਜਾਬ ਸਰਕਾਰ ਨੇ ਹੁਣ ਇੱਕ ਐਫਰਟ ਕੀਤਾ, ਸਪੈਸ਼ਲ ਸੈਸ਼ਨ ਬੁਲਾਇਆ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਸਾਰੀ ਐਕਸਰਸਾਈਜ਼ ਨੂੰ?
ਦੇਖੋ, ਜਦ ਪੰਜਾਬ ਡੁੱਬ ਚੁੱਕਿਆ ਹੈ, ਉਹਦੇ ਬਾਅਦ ਸੈਸ਼ਨ ਬਣਾਉਣ ਦਾ ਕੀ ਮਤਲਬ ਹੈ? ਇਹ ਤਾਂ ਕਾਰਵਾਈ ਪਾ ਰਹੇ ਹੈ, ਹੋਰ ਕੁਝ ਨਹੀਂ ਹੈ। ਜਿਹੜਾ ਕਰਨਾ ਸੀ, ਜਦ ਪੰਜਾਬ ਡੁੱਬ ਰਿਹਾ ਸੀ ਉਦੋਂ ਕਰਨਾ ਸੀ ਨਾ, ਉਦੋਂ ਤਾਂ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਆ ਸੈਸ਼ਨ ਬੁਲਾਉਣ ਨਾਲ ਕੀ ਹੋਊਗਾ? ਜਿਹੜੇ ਪਹਿਲਾਂ ਵੀ ਇਹਨਾਂ ਨੇ ਸੈਸ਼ਨ ਬੁਲਾਏ ਸੀ, ਜੇ ਸੀਆਈਐਸਐਫ ਨੂੰ ਲੈ ਕੇ ਸੀਗਾ ਕਿ ਉੱਥੇ ਬੀਬੀਐਮਬੀ 'ਚ ਨਹੀਂ ਲੱਗਣਾ ਚਾਹੀਦਾ, ਨੰਗਲ 'ਚ ਨਹੀਂ ਲੱਗਣਾ ਚਾਹੀਦਾ, ਭਾਖੜਾ 'ਚ, ਤੇ ਲੱਗ ਗਿਆ ਸੀਆਈਐਸਐਫ। ਹੋਰ ਕਿਹਾ ਸੀ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਉਹਦੇ ਲਈ ਸੈਸ਼ਨ ਕੀਤਾ ਸੀ, ਉਹ ਪਾਣੀ ਮਿਲ ਗਿਆ। ਹੁਣ ਇਹ ਸੈਸ਼ਨ ਕਰ ਰਹੇ ਹੈ, ਇਹ ਕਾਰਵਾਈ ਹੈ, ਹੋਰ ਕੁਝ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਇਹ ਰਿਲੀਫ ਇੱਕ ਮਿਲੇਗੀ? ਮੈਂ 2 ਦਿਨ ਪਹਿਲਾਂ
ਕੁਝ ਚੜ੍ਹਦੀ ਕਲਾ ਮਿਸ਼ਨ ਇਹਨਾਂ ਨੇ ਸਟਾਰਟ ਕੀਤੀ ਹੈ, ਲੋਕਾਂ ਤੋਂ ਫੰਡਸ ਲੈ ਰਹੇ ਨੇ, ਪੰਚਾਇਤਾਂ ਤੋਂ ਫੰਡਸ ਲੈ ਰਹੇ ਨੇ। ਹੁਣ ਜਿਹੜੇ ਲੋਕ ਨੇ ਉਹ ਤਾਂ ਪਹਿਲਾਂ ਹੀ ਮਦਦ ਕਰ ਰਹੇ ਹੈ, ਸਰਕਾਰ ਕੀ ਕਰ ਰਹੀ ਹੈ? ਕੁਐਸਚਨ ਤਾਂ ਇਹ ਹੈ, ਸਵਾਲ ਇਹ ਹੈ ਕਿ ਸਰਕਾਰ ਕੀ ਕਰ ਰਹੀ ਹੈ? ਸੈਸ਼ਨ ਸੱਦ ਰਹੀ ਹੈ। ਜਿਹੜੇ ਪੈਸੇ ਇਹ ਇਸ਼ਤਿਹਾਰਾਂ ਤੇ ਲਾ ਰਹੇ ਨੇ, ਉਹ ਲੋਕਾਂ ਤੇ ਲਾਣ।
ਪਰ ਹੁਣ ਸਰਕਾਰ ਨੇ ਇਹ ਸੈਸ਼ਨ ਬੁਲਾਇਆ, ਕਹਿੰਦੇ ਕਿ ਅਸੀਂ ਕੁਝ ਅਮੈਂਡਮੈਂਟਸ ਕਰਾਂਗੇ, ਕੁਝ ਨਿਯਮ ਕਾਨੂੰਨ ਬਦਲਾਂਗੇ, ਜਿਹਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਹੋਣ। ਜੇ ਮੁਆਵਜ਼ੇ ਦਿੱਤੇ ਜਾਣੇ ਆ ਤੇ ਮੁਆਵਜ਼ਿਆਂ 'ਚ ਵਾਧਾ ਹੋਵੇ, ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਦੇ ਵਿੱਚ ਬਦਲਾਵ ਕਰੇਗਾ। ਇਹ ਫਿਰ ਇਹ ਫਰਕ ਜਾਂ ਫਾਇਦਾ ਤੁਹਾਨੂੰ ਲੱਗਦਾ ਕਿਉਂ ਨਹੀਂ ਹੈ?
ਤੁਸੀਂ ਦੱਸੋ, 2023 ਚ ਜਦ ਹੜ੍ਹ ਆਏ ਸੀਗੇ, ਉਦੋਂ ਜਿਹੜੇ ਮੁਆਵਜ਼ੇ ਦੇਣੇ ਸੀ ਉਹ ਹੁਣ ਤਾਈਂ ਨਹੀਂ ਮਿਲੇ। 20,000 ਨਾਲ ਬੰਦੇ ਦਾ ਕੀ ਬਣੂਗਾ ਜਿਹੜਾ ਇਹਨਾਂ ਨੇ ਡਿਕਲੇਅਰ ਕੀਤਾ ਹੈ? ਘੱਟੋ ਘੱਟ 50,000 ਤਾਂ ਦੇਣ। ਉਹਨਾਂ ਦਾ ਐਤਕੀਂ ਦਾ ਸੀਜ਼ਨ ਗਿਆ, ਅਗਲਾ ਸੀਜ਼ਨ ਕ੍ਰੌਪ ਗਿਆ, ਕੀ ਕਰਨਗੇ ਕਿਸਾਨ?
ਪਰ ਹੁਣ ਜਿਹੜੀ ਫੰਡ ਰੇਜ਼ਿੰਗ ਹੋ ਰਹੀ ਹੈਗੀ ਹੈ, ਸਰਕਾਰ ਨੇ ਇੱਕ ਰੰਗਲਾ ਪੰਜਾਬ ਯੋਜਨਾ ਸ਼ੁਰੂ ਕੀਤੀ ਹੈ, ਵਰਲਡ ਓਵਰ ਜਿੱਥੇ ਪੰਜਾਬੀ ਦੁਨੀਆ ਭਰ 'ਚ ਹੈ ਉਹਨਾਂ ਕੋਲ ਫੰਡ ਰੇਜ਼ ਕਰ ਰਹੇ, ਔਰ ਸੀਐਮ ਨੇ ਇਹ ਅਸ਼ੋਰ ਕੀਤਾ ਹੈ, ਕਹਿੰਦੇ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਇਹਦਾ ਇੱਕ ਇੱਕ ਰੁਪਈਆ ਜਿਹੜਾ ਹੈਗਾ ਉਹ ਲੋੜਵੰਦਾਂ ਦੇ ਉੱਤੇ ਲੱਗੇ। ਉਹ ਉਸ ਚੀਜ਼ ਨੂੰ ਤੁਹਾਨੂੰ ਲੱਗਦਾ ਨਾ ਕਿ ਬਹੁਤ ਅੱਛਾ ਐਫਰਟ ਹੈਗਾ?
ਚਲੋ ਦੇਖੋ ਕਿੱਥੇ ਜਾਂਦੇ ਆ ਪੈਸੇ, ਹਜੇ ਤਾਂ ਲੋਕਾਂ ਨੂੰ ਮਿਲੇ ਨਹੀਂ।
ਪਰ ਸੈਸ਼ਨ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਇਹ ਇਸ ਵੇਲੇ?
ਮੇਰੀ ਕੋਈ ਐਕਸਪੈਕਟੇਸ਼ਨ ਨਹੀਂ ਹੈ ਜੀ।
ਆਖਰੀ ਸਵਾਲ ਹੈਗਾ ਹਨਾ, 2 ਦਿਨ ਪਹਿਲੇ ਡੇਰਾ ਮੁਖੀ ਗਏ ਨੇ ਮਿਲਣ ਬਿਕਰਮ ਸਿੰਘ ਮਜੀਠੀਆ ਨੂੰ, 35 ਮਿੰਟ ਦੀ ਮੁਲਾਕਾਤ ਹੋਈ ਹੈ, ਉਹਦੀ ਪੋਲੀਟੀਕਲ ਹਲਕਿਆਂ 'ਚ ਬੜੀ ਚਰਚਾ ਹੋਈ ਹੈ। ਇਸ ਚੀਜ਼ ਨੂੰ ਤੁਸੀਂ ਕਿ ਇਹ ਇਹ ਪ੍ਰੀ ਪਲੈਨਡ ਮੀਟਿੰਗ ਸੀਗੀ, ਕਿਵੇਂ?
ਬਿਲਕੁਲ ਨਹੀਂ ਜੀ। ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ। ਅਸੀਂ ਬੜੇ ਨਿਮਾਣੇ ਹੈ ਤੇ ਉਹਨਾਂ ਨੇ ਸਾਡੀ ਨਾ ਇੰਨੀ ਔਕਾਤ ਹੈ, ਉਹਨਾਂ ਨੇ ਬੜੀ ਇੱਜ਼ਤ ਦਿੱਤੀ, ਮਾਣ ਦਿੱਤਾ, ਜਿਹੜੇ ਇੰਨੀ ਦੂਰ ਗਏ ਮਿਲਣ ਉਹਨਾਂ ਨੂੰ।
ਤੇ ਬੜੀ ਕਿਰਪਾ ਕੀਤੀ ਸਾਡੇ ਤੇ। ਮੈਂ ਸਾਰੀ ਸੰਗਤ ਨੂੰ, ਪੰਜਾਬ 'ਚ ਬੜੇ ਇਹੋ ਜਿਹੇ ਲੋਕ ਨੇ ਜਿਹੜੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਬੜੇ ਮਹਾਂਪੁਰਖ ਨੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਮਜੀਠਾ ਸਾਹਿਬ ਲਈ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਇਹਨਾਂ ਨੇ ਜਦੋਂ ਬਿਕਰਮ ਮਜੀਠੀਆ ਨਾਲ ਮੁਲਾਕਾਤ ਕੀਤੀ, ਜ਼ਰੂਰ ਤੁਸੀਂ ਗੱਲਬਾਤ ਕੀਤੀ ਹੋਏਗੀ ਕਿ ਕੀ ਗੱਲਬਾਤ ਹੋਈ ਹੈ ਜਾਂ ਕੀ ਸਥਿਤੀ ਹੈ, ਹਾਲਾਤ ਨੇ।
ਮੈਂ ਸਮਝੀ ਨਹੀਂ ਤੁਹਾਡਾ।
ਮੈਂ ਕਿਹਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਉਹਨਾਂ ਨੂੰ ਮਿਲਣਗੇ ਬਿਕਰਮ ਮਜੀਠੀਆ ਨੂੰ, ਉਸ ਤੋਂ ਬਾਅਦ ਜਦੋਂ ਮਿਲ ਕੇ ਆਏ, ਤੁਹਾਡੀ ਗੱਲਬਾਤ ਹੋਈ ਹੋਣੀ ਬਾਬਾ ਜੀ ਨਾਲ, ਕੀ ਕੀ ਸਥਿਤੀ ਹੈਗੀ ਹੈ ਬਿਕਰਮ ਮਜੀਠੀਆ ਦੀ, ਕਿਉਂਕਿ ਸਰਕਾਰ ਦਾ ਪ੍ਰੈਸ਼ਰ ਹੈਗਾ, ਅਜੇ ਤੱਕ ਬੇਲ ਨਹੀਂ ਮਿਲ ਕੇ ਆਈ, ਕੀ ਇਹਦੇ ਬਾਰੇ ਕੀ ਦੱਸਿਆ?
ਉਹ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ, ਉਹਨਾਂ ਨੇ ਹਮੇਸ਼ਾ ਲੋਕਾਂ ਦੀ ਆਵਾਜ਼ ਚੁੱਕੀ ਹੈ ਤੇ ਚੁੱਕਦੇ ਰਹਿਣਗੇ। ਇਹਨਾਂ ਨੇ ਹੋਰ ਬਹੁਤ ਸਾਰੇ ਪਰਚੇ ਤਿਆਰ ਕੀਤੇ ਹੋਏ ਹੈ, ਪਾਈ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ।
ਕਿਉਂਕਿ ਇਹ ਚਰਚਾ ਹੈਗੀ ਹੈ ਕਿ ਬਿਲਕੁਲ ਕਿ ਬਹੁਤ ਸਾਰੇ ਪਰਚੇ ਹੋ ਸਕਦੇ ਨੇ, ਇਨਕੁਆਇਰੀ ਦੇ ਵਿੱਚ ਗਨੀਵ ਮਜੀਠੀਆ ਦਾ ਨਾਮ ਵੀ ਆ ਸਕਦਾ ਹੈਗਾ। ਤੁਹਾਨੂੰ ਲੱਗਦਾ ਕਿ ਇਹ ਸਿਚੁਏਸ਼ਨਾਂ ਤੁਹਾਡੇ ਲਈ ਖਰਾਬ ਹੋ ਸਕਦੀਆਂ ਨੇ ਆਉਂਦੇ ਦਿਨਾਂ ਦੇ ਵਿੱਚ?
ਚਲੋ ਜੋ ਮਰਜ਼ੀ ਕਰਨ ਜੀ, ਇਹ ਜਿੰਨਾ ਕਰ ਸਕਦੇ ਸੀ ਇਹਨਾਂ ਨੇ ਕਰ ਲਿਆ। ਮੇਰੇ ਤੇ ਕਰਨ, ਮੇਰੇ ਬੱਚਿਆਂ ਤੇ ਕਰਨ, ਸਾਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ, ਕਰੀ ਜਾਣ।
ਆਖਰੀ ਸਵਾਲ, ਲਾਸਟ ਸਵਾਲ ਹੈ, ਲਾਸਟ ਸਵਾਲ ਹੈ, ਲਾਸਟ ਸਵਾਲ ਹੈ। ਸੋ ਇਹ ਸਨ ਗਨੀਵ ਕੌਰ ਮਜੀਠੀਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਦੀ ਜੋ ਮੁਲਾਕਾਤ ਹੋਈ ਹੈ, ਉਸ ਦੇ ਬਾਰੇ ਕੀ ਗੱਲਬਾਤ ਹੋਈ ਹੈ ਬਿਕਰਮ ਮਜੀਠੀਆ ਦੇ ਨਾਲ, ਇਸ ਬਾਰੇ ਤਾਂ ਉਹਨਾਂ ਨੇ ਫਿਲਹਾਲ ਖੁੱਲ੍ਹ ਕੇ ਕੋਈ ਵੀ ਗੱਲ ਨਹੀਂ ਕਹੀ, ਪਰ ਇੰਨਾ ਜ਼ਰੂਰ ਹੈ ਕਿ ਜੇ ਆਉਂਦੇ ਦਿਨਾਂ ਦੇ ਵਿੱਚ ਸਰਕਾਰ ਬਿਕਰਮ ਮਜੀਠੀਆ ਦੇ ਕੇਸ ਨੂੰ ਲੈ ਕੇ ਹੋਰ ਸਖਤੀ ਹੁੰਦੀ ਹੈ ਤੇ ਉਹ ਕਹਿੰਦੇ ਕਿ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਇਨਕੁਆਇਰੀ ਨੂੰ ਫੇਸ ਕਰਨ ਦੇ ਲਈ। ਕੈਮਰਾਮੈਨ ਆਨੰਦ ਦੇ ਨਾਲ ਪਮਿਲ ਭਾਟੀਆ, Dainik Savera, Punjab Vidhan Sabha. Special session ਦੇ ਵਿੱਚ ਹਾਜ਼ਰੀ ਲਵਾਉਣ ਦੇ ਲਈ ਐਮਐਲਏ ਗਨੀਵ ਕੌਰ ਮਜੀਠੀਆ ਵੀ ਪਹੁੰਚੇ ਨੇ ਖਾਸ ਤੌਰ ਤੇ ਸਾਡੇ ਨਾਲ ਨੇ। ਮਜੀਠੀਆ ਜੀ, ਸਭ ਤੋਂ ਪਹਿਲਾਂ ਇੰਪੋਰਟੈਂਟ ਗੱਲ, ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਉਹਦੇ ਲਈ ਪੰਜਾਬ ਸਰਕਾਰ ਨੇ ਹੁਣ ਇੱਕ ਐਫਰਟ ਕੀਤਾ, ਸਪੈਸ਼ਲ ਸੈਸ਼ਨ ਬੁਲਾਇਆ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਸਾਰੀ ਐਕਸਰਸਾਈਜ਼ ਨੂੰ?
ਦੇਖੋ, ਜਦ ਪੰਜਾਬ ਡੁੱਬ ਚੁੱਕਿਆ ਹੈ, ਉਹਦੇ ਬਾਅਦ ਸੈਸ਼ਨ ਬਣਾਉਣ ਦਾ ਕੀ ਮਤਲਬ ਹੈ? ਇਹ ਤਾਂ ਕਾਰਵਾਈ ਪਾ ਰਹੇ ਹੈ, ਹੋਰ ਕੁਝ ਨਹੀਂ ਹੈ। ਜਿਹੜਾ ਕਰਨਾ ਸੀ ਜਦ ਪੰਜਾਬ ਡੁੱਬ ਰਿਹਾ ਸੀ ਉਦੋਂ ਕਰਨਾ ਸੀ ਨਾ, ਉਦੋਂ ਤਾਂ ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਆ ਸੈਸ਼ਨ ਬੁਲਾਉਣ ਨਾਲ ਕੀ ਹੋਊਗਾ? ਜਿਹੜੇ ਪਹਿਲਾਂ ਵੀ ਇਹਨਾਂ ਨੇ ਸੈਸ਼ਨ ਬੁਲਾਏ ਸੀ, ਜੇ ਸੀਆਈਐਸਐਫ ਨੂੰ ਲੈ ਕੇ ਸੀਗਾ ਕਿ ਉੱਥੇ ਬੀਬੀਐਮਬੀ 'ਚ ਨਹੀਂ ਲੱਗਣਾ ਚਾਹੀਦਾ, ਨੰਗਲ 'ਚ ਨਹੀਂ ਲੱਗਣਾ ਚਾਹੀਦਾ, ਭਾਖੜਾ 'ਚ, ਤੇ ਲੱਗ ਗਿਆ ਸੀਆਈਐਸਐਫ। ਹੋਰ ਕਿਹਾ ਸੀ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਉਹਦੇ ਲਈ ਸੈਸ਼ਨ ਕੀਤਾ ਸੀ, ਉਹ ਪਾਣੀ ਮਿਲ ਗਿਆ। ਹੁਣ ਇਹ ਸੈਸ਼ਨ ਕਰ ਰਹੇ ਹੈ, ਇਹ ਕਾਰਵਾਈ ਹੈ, ਹੋਰ ਕੁਝ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਇਹ ਰਿਲੀਫ ਇੱਕ ਮਿਲੇਗੀ? ਮੈਂ 2 ਦਿਨ ਪਹਿਲਾਂ
ਕੁਝ ਚੜ੍ਹਦੀ ਕਲਾ ਮਿਸ਼ਨ ਇਹਨਾਂ ਨੇ ਸਟਾਰਟ ਕੀਤੀ ਹੈ, ਲੋਕਾਂ ਤੋਂ ਫੰਡਸ ਲੈ ਰਹੇ ਨੇ, ਪੰਚਾਇਤਾਂ ਤੋਂ ਫੰਡਸ ਲੈ ਰਹੇ ਨੇ। ਹੁਣ ਜਿਹੜੇ ਲੋਕ ਨੇ ਉਹ ਤਾਂ ਪਹਿਲਾਂ ਹੀ ਮਦਦ ਕਰ ਰਹੇ ਹੈ, ਸਰਕਾਰ ਕੀ ਕਰ ਰਹੀ ਹੈ?
ਕੁਐਸਚਨ ਤਾਂ ਇਹ ਹੈ, ਸਵਾਲ ਇਹ ਹੈ ਕਿ ਸਰਕਾਰ ਕੀ ਕਰ ਰਹੀ ਹੈ? ਸੈਸ਼ਨ ਸੱਦ ਰਹੀ ਹੈ। ਜਿਹੜੇ ਪੈਸੇ ਇਹ ਇਸ਼ਤਿਹਾਰਾਂ ਤੇ ਲਾ ਰਹੇ ਨੇ, ਉਹ ਲੋਕਾਂ ਤੇ ਲਾਣ।
ਪਰ ਹੁਣ ਸਰਕਾਰ ਨੇ ਇਹ ਸੈਸ਼ਨ ਬੁਲਾਇਆ, ਕਹਿੰਦੇ ਕਿ ਅਸੀਂ ਕੁਝ ਅਮੈਂਡਮੈਂਟਸ ਕਰਾਂਗੇ, ਕੁਝ ਨਿਯਮ ਕਾਨੂੰਨ ਬਦਲਾਂਗੇ ਜਿਹਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਹੋਣ, ਜੇ ਮੁਆਵਜ਼ੇ ਦਿੱਤੇ ਜਾਣੇ ਆ ਤੇ ਮੁਆਵਜ਼ਿਆਂ 'ਚ ਵਾਧਾ ਹੋਵੇ, ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਦੇ ਵਿੱਚ ਬਦਲਾਵ ਕਰੇਗਾ। ਇਹ ਫਿਰ ਫਰਕ ਜਾਂ ਫਾਇਦਾ ਤੁਹਾਨੂੰ ਲੱਗਦਾ ਕਿਉਂ ਨਹੀਂ ਹੈ?
ਤੁਸੀਂ ਦੱਸੋ, 2023 'ਚ ਜਦ ਹੜ੍ਹ ਆਏ ਸੀਗੇ, ਉਦੋਂ ਜਿਹੜੇ ਮੁਆਵਜ਼ੇ ਦੇਣੇ ਸੀ, ਉਹ ਹੁਣ ਤਾਈਂ ਨਹੀਂ ਮਿਲੇ। 20,000 ਨਾਲ ਬੰਦੇ ਦਾ ਕੀ ਬਣੂਗਾ ਜਿਹੜਾ ਇਹਨਾਂ ਨੇ ਡਿਕਲੇਅਰ ਕੀਤਾ ਹੈ? ਘੱਟੋ ਘੱਟ 50,000 ਤਾਂ ਦੇਣ। ਉਹਨਾਂ ਦਾ ਐਤਕੀ ਦਾ ਸੀਜ਼ਨ ਗਿਆ, ਅਗਲਾ ਸੀਜ਼ਨ ਕ੍ਰੌਪ ਗਿਆ, ਕੀ ਕਰਨਗੇ ਕਿਸਾਨ?
ਪਰ ਹੁਣ ਜਿਹੜੀ ਫੰਡ ਰੇਜ਼ਿੰਗ ਹੋ ਰਹੀ ਹੈਗੀ ਹੈ, ਸਰਕਾਰ ਨੇ ਇੱਕ ਰੰਗਲਾ ਪੰਜਾਬ ਯੋਜਨਾ ਸ਼ੁਰੂ ਕੀਤੀ ਹੈ, ਵਰਲਡ ਓਵਰ ਜਿੱਥੇ ਪੰਜਾਬੀ ਦੁਨੀਆ ਭਰ 'ਚ ਹੈ ਉਹਨਾਂ ਕੋਲ ਫੰਡ ਰੇਜ਼ ਕਰ ਰਹੇ, ਔਰ ਸੀਐਮ ਨੇ ਇਹ ਅਸ਼ੋਰ ਕੀਤਾ ਹੈ, ਕਹਿੰਦੇ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਇਹਦਾ ਇੱਕ ਇੱਕ ਰੁਪਈਆ ਜਿਹੜਾ ਹੈਗਾ ਉਹ ਲੋੜਵੰਦਾਂ ਦੇ ਉੱਤੇ ਲੱਗੇ। ਉਹ ਉਸ ਚੀਜ਼ ਨੂੰ ਤੁਹਾਨੂੰ ਲੱਗਦਾ ਨਾ ਕਿ ਬਹੁਤ ਅੱਛਾ ਐਫਰਟ ਹੈਗਾ?
ਚਲੋ ਦੇਖੋ ਕਿੱਥੇ ਜਾਂਦੇ ਆ ਪੈਸੇ, ਹਜੇ ਤਾਂ ਲੋਕਾਂ ਨੂੰ ਮਿਲੇ ਨਹੀਂ।
ਪਰ ਸੈਸ਼ਨ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਇਹ ਇਸ ਵੇਲੇ?
ਮੇਰੀ ਕੋਈ ਐਕਸਪੈਕਟੇਸ਼ਨ ਨਹੀਂ ਹੈ ਜੀ।
ਆਖਰੀ ਸਵਾਲ ਹੈਗਾ ਹਨਾ, 2 ਦਿਨ ਪਹਿਲੇ ਡੇਰਾ ਮੁਖੀ ਗਏ ਨੇ ਮਿਲਨ ਬਿਕਰਮ ਸਿੰਘ ਮਜੀਠੀਆ ਨੂੰ, 35 ਮਿੰਟ ਦੀ ਮੁਲਾਕਾਤ ਹੋਈ ਹੈ, ਉਹਦੀ ਪੋਲੀਟੀਕਲ ਹਲਕਿਆਂ 'ਚ ਬੜੀ ਚਰਚਾ ਹੋਈ ਹੈ। ਇਸ ਚੀਜ਼ ਨੂੰ ਤੁਸੀਂ ਕਿ ਇਹ ਇਹ ਪ੍ਰੀ ਪਲੈਨਡ ਮੀਟਿੰਗ ਸੀਗੀ, ਕਿਵੇਂ?
ਬਿਲਕੁਲ ਨਹੀਂ ਜੀ। ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ। ਅਸੀਂ ਬੜੇ ਨਿਮਾਣੇ ਹੈ ਤੇ ਉਹਨਾਂ ਨੇ ਸਾਡੀ ਨਾ ਇੰਨੀ ਔਕਾਤ ਹੈ, ਉਹਨਾਂ ਨੇ ਬੜੀ ਇੱਜ਼ਤ ਦਿੱਤੀ, ਮਾਣ ਦਿੱਤਾ, ਜਿਹੜੇ ਇੰਨੀ ਦੂਰ ਗਏ ਮਿਲਣ ਉਹਨਾਂ ਨੂੰ ਤੇ ਬੜੀ ਕਿਰਪਾ ਕੀਤੀ ਸਾਡੇ ਤੇ। ਮੈਂ ਸਾਰੀ ਸੰਗਤ ਨੂੰ, ਪੰਜਾਬ 'ਚ ਬੜੇ ਇਹੋ ਜਿਹੇ ਲੋਕ ਨੇ ਜਿਹੜੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਬੜੇ ਮਹਾਂਪੁਰਖ ਨੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਮਜੀਠਾ ਸਾਹਿਬ ਲਈ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ, ਇਹਨਾਂ ਨੇ ਜਦੋਂ ਬਿਕਰਮ ਮਜੀਠੀਆ ਨਾਲ ਮੁਲਾਕਾਤ ਕੀਤੀ, ਜ਼ਰੂਰ ਤੁਸੀਂ ਗੱਲਬਾਤ ਕੀਤੀ ਹੋਏਗੀ ਕਿ ਕੀ ਗੱਲਬਾਤ ਹੋਈ ਹੈ ਜਾਂ ਕੀ ਸਥਿਤੀ ਹੈ, ਹਾਲਾਤ ਨੇ?
ਮੈਂ ਸਮਝੀ ਨਹੀਂ ਤੁਹਾਡਾ।
ਮੈਂ ਕਿਹਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਉਹਨਾਂ ਨੂੰ ਮਿਲਣ ਗਏ ਬਿਕਰਮ ਮਜੀਠੀਆ ਨੂੰ, ਉਸ ਤੋਂ ਬਾਅਦ ਜਦੋਂ ਮਿਲ ਕੇ ਆਏ, ਤੁਹਾਡੀ ਗੱਲਬਾਤ ਹੋਈ ਹੋਣੀ ਬਾਬਾ ਜੀ ਨਾਲ, ਕੀ ਕੀ ਸਥਿਤੀ ਹੈਗੀ ਹੈ ਬਿਕਰਮ ਮਜੀਠੀਆ ਦੀ, ਕਿਉਂਕਿ ਸਰਕਾਰ ਦਾ ਪ੍ਰੈਸ਼ਰ ਹੈਗਾ, ਅਜੇ ਤੱਕ ਬੇਲ ਨਹੀਂ ਮਿਲ ਕੇ ਆਈ, ਕੀ ਇਹਦੇ ਬਾਰੇ ਕੀ ਦੱਸਿਆ?
ਉਹ ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ। ਉਹਨਾਂ ਨੇ ਹਮੇਸ਼ਾ ਲੋਕਾਂ ਦੀ ਆਵਾਜ਼ ਚੁੱਕੀ ਹੈ ਤੇ ਚੁੱਕਦੇ ਰਹਿਣਗੇ। ਇਹਨਾਂ ਨੇ ਹੋਰ ਬਹੁਤ ਸਾਰੇ ਪਰਚੇ ਤਿਆਰ ਕੀਤੇ ਹੋਏ ਹੈ, ਪਾਈ ਜਾਣ, ਉਹਨਾਂ ਨੂੰ ਕੋਈ ਪਰਵਾਹ ਨਹੀਂ।
ਕਿਉਂਕਿ ਇਹ ਚਰਚਾ ਹੈਗੀ ਹੈ ਕਿ ਬਿਲਕੁਲ ਕਿ ਬਹੁਤ ਸਾਰੇ ਪਰਚੇ ਹੋ ਸਕਦੇ ਨੇ, ਇਨਕੁਆਇਰੀ ਦੇ ਵਿੱਚ ਗਨੀਵ ਮਜੀਠੀਆ ਦਾ ਨਾਮ ਵੀ ਆ ਸਕਦਾ ਹੈਗਾ। ਤੁਹਾਨੂੰ ਲੱਗਦਾ ਕਿ ਇਹ ਸਿਚੁਏਸ਼ਨਾਂ ਤੁਹਾਡੇ ਲਈ ਖਰਾਬ ਹੋ ਸਕਦੀਆਂ ਨੇ ਆਉਂਦੇ ਦਿਨਾਂ ਦੇ ਵਿੱਚ?
ਚਲੋ ਜੋ ਮਰਜ਼ੀ ਕਰਨ ਜੀ। ਇਹ ਜਿੰਨਾ ਕਰ ਸਕਦੇ ਸੀ ਇਹਨਾਂ ਨੇ ਕਰ ਲਿਆ। ਮੇਰੇ ਤੇ ਕਰਨ, ਮੇਰੇ ਬੱਚਿਆਂ ਤੇ ਕਰਨ, ਸਾਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ, ਕਰੀ ਜਾਣ।
ਆਖਰੀ ਸਵਾਲ, ਲਾਸਟ ਸਵਾਲ ਹੈ, ਲਾਸਟ ਸਵਾਲ ਹੈ, ਲਾਸਟ ਸਵਾਲ ਹੈ।
ਸੋ ਇਹ ਸਨ ਗਨੀਵ ਕੌਰ ਮਜੀਠੀਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਦੀ ਜੋ ਮੁਲਾਕਾਤ ਹੋਈ ਹੈ, ਉਸ ਦੇ ਬਾਰੇ ਕੀ ਗੱਲਬਾਤ ਹੋਈ ਹੈ ਬਿਕਰਮ ਮਜੀਠੀਆ ਦੇ ਨਾਲ, ਇਸ ਬਾਰੇ ਤਾਂ ਉਹਨਾਂ ਨੇ ਫਿਲਹਾਲ ਖੁੱਲ੍ਹ ਕੇ ਕੋਈ ਵੀ ਗੱਲ ਨਹੀਂ ਕਹੀ, ਪਰ ਇੰਨਾ ਜ਼ਰੂਰ ਹੈ ਕਿ ਜੇ ਆਉਂਦੇ ਦਿਨਾਂ ਦੇ ਵਿੱਚ ਸਰਕਾਰ ਬਿਕਰਮ ਮਜੀਠੀਆ ਦੇ ਕੇਸ ਨੂੰ ਲੈ ਕੇ ਹੋਰ ਸਖਤੀ ਹੁੰਦੀ ਹੈ ਤੇ ਉਹ ਕਹਿੰਦੇ ਕਿ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਇਨਕੁਆਇਰੀ ਨੂੰ ਫੇਸ ਕਰਨ ਦੇ ਲਈ। ਕੈਮਰਾਮੈਨ ਆਨੰਦ ਦੇ ਨਾਲ ਪਮਿਲ ਭਾਟੀਆ, Dainik Savera, Punjab Vidhan Sabha.